ਗਾਲੀ ਰੱਬ ਕੀਆਂ। ਆਪਾਂ ਮੌਤ ਬਾਰੇ ਸਾਰੇ ਸੁਣਦੇ ਆਏ ਆ। ਆਪਾਂ ਨੂੰ ਇਸ ਗੱਲ ਦਾ ਪੱਕਾ ਪਤਾ ਹੈ ਵੀ ਭਾਈ ਸਭ ਨੇ ਮਰਨਾ, ਮੈਂ ਵੀ ਮਰਨਾ। ਪਰ ਆਪਾਂ ਇਸ ਗੱਲ ਨੂੰ ਨਹੀਂ ਕਬੂਲ ਕਰਦੇ ਕਿ ਭਾਈ ਤੂੰ ਵੀ ਮਰਨਾ। ਆਖੇ ਨਹੀਂ ਨਹੀਂ, ਮੇਰਾ ਹਜੇ ਸਮਾਂ ਹੈਗਾ, ਮੈਂ ਨਹੀਂ ਹਜੇ ਮਰਦਾ, ਮੈਂ ਤਾਂ ਹਜੇ ਮੁੰਡੇ ਵਿਆਹਣੇ ਐ, ਮੈਂ ਹਜੇ ਪੋਤੇ ਦਾ ਵਿਆਹ ਦੇਖ ਕੇ ਜਾਣਾ ਹੈ, ਮੈਂ ਪੋਤੇ ਦਾ ਜਨਮ ਦਿਨ ਦੇਖਣਾ, ਅਗਲੇ ਦੋ ਤਿੰਨ ਮਹੀਨਿਆਂ ਨੂੰ ਸਮਾਗਮ ਹੈ ਮੇਰੇ ਬੱਚੇ ਦਾ। ਇਹ ਨਹੀਂ ਮੰਨਦਾ ਵੀ ਮੈਂ ਜਾਣਾ। ਲੋਕਾਂ ਦੀ ਇਹ ਗੱਲ ਜ਼ਰੂਰ ਮੰਨਦਾ ਕਿ ਭਾਈ ਜਾਣਾ ਹੈ। ਸਤਿਗੁਰੂ ਜੀ ਵੀ ਕਹਿੰਦੇ ਆ, ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ। ਕੀ ਪਤਾ ਕਿਵੇਂ ਮਰਨਾ, ਕਿਸੇ ਨੂੰ ਕੁਝ ਨਹੀਂ ਪਤਾ। ਕਰੰਟ ਨਾਲ ਮਰਨਾ, ਐਕਸੀਡੈਂਟ ਨਾਲ ਮਰਨਾ, ਕਿੱਦਾਂ ਮਰਨਾ ਕੁਝ ਨਹੀਂ ਪਤਾ। ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਕਹਿੰਦੇ ਜੇ ਰੱਬ ਨੂੰ ਚੇਤੇ ਰੱਖੇ ਨਾ ਤਾਂ ਮਰੇਗਾ ਤੇ ਜ਼ਰੂਰ, ਪਰ ਤੇਰਾ ਮਰਨਾ ਸੌਖਾ ਹੋ ਜਾਏਗਾ। ਜਦੋਂ ਮਰਦਾ ਅਸੀਂ ਉਹੀ ਕਹਿੰਦੇ ਆ ਵੀ ਲੈ ਵੀ ਬੜੇ ਪਿਆਰ ਨਾਲ ਲੰਘ ਗਿਆ। ਇਹ ਤੇ ਜਿਸ ਤਨ ਲੱਗੀਆਂ ਸੋ ਤਨ ਜਾਣਾ। ਜਿੱਥੇ ਬਾਬਾ ਫਰੀਦ ਕਹਿੰਦਾ, ਕਹਿੰਦਾ ਜਿੰਦ ਨਿਮਾਣੀ ਕੱਢੀਏ ਹੱਡਾਂ ਕੂ ਕੜਕਾਏ। ਜਦੋਂ ਜਿੰਦ ਕੱਢੀ ਜਾਂਦੀ ਹੈ ਨਾ ਸਰੀਰ ਦੇ ਵਿੱਚੋਂ, ਕਹਿੰਦੇ ਇੰਨਾ ਦਰਦ ਹੁੰਦਾ ਹੱਡੀਆਂ ਦੇ ਕੜਾਕੇ ਬੋਲ ਜਾਂਦੇ ਐ। ਤਾਂ ਹੀ ਤੇ ਜਮਾਂ ਦੀ ਮਾਰ ਤੋਂ ਸਾਰੇ ਡਰਦੇ ਐ, ਮੌਤ ਤੋਂ ਤਾਂ ਹੀ ਤਾਂ ਡਰਦੇ ਐ। ਇਸੇ ਕਰਕੇ ਤਾਂ ਮਹਾਰਾਜ ਕਹਿੰਦੇ ਮਰਨਾ ਤੇ ਹੈ, ਪਰ ਤੇਰਾ ਸਹਿਲਾ ਮਰਨਾ ਹੋਣਾ ਚਾਹੀਦਾ ਹੈ, ਤੇਰਾ ਸੌਖਾ ਮਰਨਾ ਹੋਣਾ ਚਾਹੀਦਾ ਹੈ। ਉਹਦੇ ਵਾਸਤੇ ਤੇਰੇ ਜੀਵਨ ਦੇ ਵਿੱਚ ਸੇਵਾ, ਸਿਮਰਨ, ਬੰਦਗੀ, ਨਾਮ, ਅਭਿਆਸੀ, ਜਗਿਆਸਾ ਹੋਣੀ ਚਾਹੀਦੀ ਆ। ਬੋਲੋ ਸਤਨਾਮ।